आओ मेरे संग चलें السلام عليكم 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 D� Uena Thakua

ਗੈਸਟ੍ਰਿਕ ਗੋਲੀ ਦਿੱਤਾ ਤੁਸੀਂ ਮੈਨੂੰ ਠੀਕ ਹੋ ਜਾਣਾ ਵਾ ਮੈਂ ਗੈਸਟ੍ਰਿਕ ਗੋਲੀ ਦਿੱਤੀ ਆ ਤੇ ਫਿਰ ਕੀ ਕੀਤਾ ਕਿ ਐਸਟਰ ਪਲਟੀਆਂ ਜੀ ਮਾਰੀ ਜਾਂਦਾ ਇੱਕ ਦੋ ਵਾਰ ਉਹਨੇ ਜਦੋਂ ਪਲਟੀ ਮਾਰੀ ਜਦੋਂ ਉਲਟਾ ਲੰਮੇ ਪਿਆ ਮਹਿਸੂਸ ਕੀਤਾ ਮੈਂ ਕਿ ਯਾਰ ਇਹ ਲੱਗਦਾ ਤਕਲੀਫ ਇਹਨੂੰ ਜ਼ਿਆਦਾ ਵਾ ਪਰ ਇਹ ਦੱਸ ਨਹੀਂ ਰਿਹਾ ਫਿਰ ਮੈਨੂੰ ਥੋੜਾ ਜਿਹਾ ਗੁੱਸੇ ਨੇ ਕਿਹਾ ਉਹ ਮੇਰਾ ਪਿਆਰਾ ਮੇਰਾ ਬੇਟਾ ਵਾ ਤਾਂ ਮੈਂ ਕਿਹਾ ਯਾਰ ਤੂੰ ਉੱਠਦਾ ਨਹੀਂ ਤੈਨੂੰ ਦਰਦ ਹੋਣ ਦੀ ਹੈ ਤੂੰ ਮੇਰੇ ਕੋਲ ਕਾਈ ਜਾ ਨਾ ਵਾ ਤੇ ਫਿਰ ਉਸੇ ਟਾਈਮ ਉੱਠਿਆ ਵਾ ਜਦ ਉੱਠਿਆ ਤੇ ਫਿਰ ਜਦੋਂ ਬਾਥਰੂਮ ਨੂੰ ਗਿਆ ਉਹਦੀ ਮਗਰੀ ਮੈਂ ਚੱਲੇ ਗਿਆ ਵਾ ਆ ਕਹਿ ਲੱਗਾ ਕਿ ਭਾਜੀ ਮੈਨੂੰ ਨਹਾ ਲੈੰਦੋ ਤੇ ਮੈਂ ਇਹਨੂੰ ਕਿਹਾ ਮੈਂ ਕਿਹਾ ਯਾਰ ਆਣ ਕੇ ਨਹਾ ਲਈ ਪਹਿਲਾਂ ਦਵਾਈ ਲੈਣ ਚਲੀਏ ਤੇ ਕਹਿੰਦਾ ਨਹੀਂ ਨਹੀਂ ਭਾਜੀ ਕੱਲ ਫੇਮ ਨੂੰ ਸਵਾਲ ਦਿੱਤਾ ਕੱਲ ਮੈਨਸਟ ਕੀਤੀ ਆ ਤਾਂ ਅੱਜ ਮੈਨ ਨਹਾਣਾ ਵਾ ਕੱਲ ਮੈਨਾਤਾ ਨਹੀਂ ਆ ਤੇ ਫਿਰ ਮੈਂ ਇਹਨੂੰ ਕਿਹਾ ਮੈਂ ਕਿਹਾ ਚਲ ਦਹਾਗਾ ਤੇ ਤੂੰ ਨਾ ਤੂੰ ਨਹਾਤ ਅੰਦਰ ਲੋਕ ਨਾਲ ਲਮੀ ਮੈਂ ਬਾਹਰ ਬੈਠਾ ਇੱਕ ਟੇਬਲ ਤੇ ਤੇ ਮੈਂ ਕਿਹਾ ਮੈਂ ਦੁਆ ਕਰ ਰਿਹਾ ਤੇਰੇ ਵਾਸਤੇ ਤੂੰ ਚਿੰਤਾ ਨਾ ਕਰ ਤੂੰ ਠੀਕ ਹੋ ਜਾਣਾ ਤੇ ਮੇਰੇ ਮਨ ਚ ਡਰ ਜਾਇਆ ਪਤਾ ਨਹੀਂ ਮੈਂ ਕਿੱਥੇ ਕਿ ਐਸੀ ਦਰਦ ਹੋ ਸਕਦਾ ਕਿ ਅੰਦਰ ਨਾ ਡਿੱਗ ਜਾਵੇ ਮੈਂ ਕਿਦਾਂ ਇਹਨੂੰ ਬਾਹਰ ਕੱਢਾਂਗਾ ਬਾਅਦ ਵਿੱਚ ਤਾਂ ਲੋਕਲੀ ਕਿਹਾ ਤੇ ਲੋਕ ਨੂੰ ਅ ਜਿਵੇਂ ਅੰਦਰ ਆਇਆ ਉਸੇ ਤਰ੍ਹਾਂ ਮੈਂ ਵੀ ਇਹਦੇ ਪਿੱਛੇ ਚੱਲ ਗਿਆ ਤੇ ਮੈਂ ਨਾ ਇੱਕ ਤੈਲ ਸੀ ਛੋਟੀ ਜੀ ਕੋਪੀ ਤੇ ਮੇਰੇ ਕੋਲ ਮੈਂ ਮੇਰੇ ਕੋਲ ਪੇਰ ਬੜਾ ਤੈਲ ਸੀ ਤੇ ਮੈਂ ਕਿਹਾ ਚਲੋ ਜਮ ਮੈਂ ਤੇ ਤੈਲ ਮਲਦਾ ਬਾਡੀ ਤੇ ਤੇ ਫਿਰ ਕਪੜੇ ਪਾ ਫਿਰ ਅਸੀਂ ਦਵਾਈ ਲੈਣ ਚਲੇ ਜੰਨਾ ਕਹਿੰਦੇ ਠੀਕ ਹੈ ਭਾਜੀ ਇਹਦੇ ਬਾਅਦ ਵਿੱਚ ਕਹਿਣ ਲੱਗਾ ਕਹਿੰਦਾ ਭਾਜੀ ਯਾਰ ਕਹਿੰਦਾ ਇਦਾਂ ਦੀ ਖੜੇ ਦਰਦ ਨਹੀਂ ਹੋਈ ਮੇਰੇ ਮੇਰੇ ਪੈਰ ਤਿੰਨ ਗੱਲਾ ਲਾਸਟ ਵਿੱਚ ਗਈਆਂ ਨੇ ਉਹਦੇ ਬਾਅਦ ਕਹਿੰਦਾ ਭਾਜੀ ਭੜੀ ਮੈਨੂੰ ਚੱਕਰ ਆ ਗਿਆ ਭਾਜੀ ਭੜੀ ਮੈਨੂੰ ਚੱਕਰ ਆ ਗਿਆ ਮੈਂ ਆਪਣੇ ਪੈਰ ਨੂੰ ਫੜੀ ਨਹੀਂ ਸਕਿਆ ਉਹ ਮੇਰੇ ਹੱਥਾਂ ਦੇ ਵਿੱਚ ਮੰਜੀ ਦੇ ਉੱਤੇ ਡਿੱਗ ਪਿਆ ਅੱਲਾ ਤੁਹਾਡੇ ਦੇ ਉੱਪਰ ਲੱਤਾਂ ਉਹਦੀ ਹੱਥਲੇ ਮੈਨੂੰ ਵਾਚਾ ਮਾਰ ਦਰਿਆ ਗਿਆ ਵਿਲੀਅਮ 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 ਉਹ ਉਸ ਨੂੰ ਦੰਦਲ ਪਈ ਦੰਦਲ ਉਹਦੀ ਖੋਲੀ ਉਹਦੇ ਬਾਅਦ ਵਿੱਚ ਵਿਲੀਅਮ ਮੇਰੇ ਕੋਲ ਵਾਪਸ ਨਹੀਂ ਆਇਆ ਸਮਨੀ ਪਾ ਕੇ ਕੀ ਹੋਇਆ ਇੱਕਦਮ ਇਸ ਤਰੀਕੇ ਦੇ ਨਾਲ ਇਹ ਚਾਂਸ ਹੋਇਆ ਸਵੇਰ ਰਾਤ ਅਸੀਂ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ 12 ਵਜੇ ਤੱਕ ਅਸੀਂ ਦੋਨੇ ਪਾਸੇ ਖੇਡਦੇ ਰਹੇ ਔਰ ਸਵੇਰ ਜਦੋਂ ਮੈਂ ਉઠਿਆ ਤਾਂ ਮੈਨੂੰ ਦੇਖਦੇ ਸਾਰੇ ਕਹਿਣ ਲੱਗੇ ਕਿ ਭਾਜੀ ਮੇਰੇ ਛਾਤੀ ਤੇ ਦਰਦ ਹੋ ਰਹੀ ਹੈ ਉਦੋਂ ਪਹਿਲਾਂ ਮੈਨੂੰ ਨਹੀਂ ਪਤਾ ਕਿ ਉਹਦੇ ਪਹਿਲੇ ਦਰਦ ਹੋ ਰਹੀ ਸੀ ਜਾਂ ਨਹੀਂ ਹੋ ਰਹੀ ਸੀ ਲੇਕਿਨ ਮੈਨੂੰ ਦੇਖਦੇ ਸਾਰੀ ਨੇ ਗੱਲ ਕਹੀ ਹੈ ਤੇ ਇਸ ਤਰ੍ਹਾਂ ਸਾਰਾ ਵਾਕਿਆ ਹੋਇਆ ਵਾ ਤੇ ਇਸਰ ਜਿਹੜੇ ਨੇ ਦੇਖੀ ਕਿੰਨੇ ਤਰੀਕੇ ਨਾਲ ਜੀ ਤੇ 10 ਤਰੀਕ ਨੂੰ ਹੀ ਹੈ ਜੇ 10 ਤਰੀਕ ਨੂੰ ਸਵੇਰ 5:00 ਤੋਂ ਬਾਅਦ ਵਿੱਚ ਇਹਨਾਂ ਦੀ ਇਹ ਨਾ ਗੱਲ ਹੋਈਏ ਤੇ ਜਦੋਂ ਉਹਨਾਂ ਨੂੰ ਦਰਦ ਹੋਇਆ ਇਹਨੇ ਕੋ ਹਸਪੀਟਲ ਖੜਿਆ ਸੀ ਉੱਤੇ ਸੌਂਦੇ ਸੀ ਉਸੇ ਟਾਈਮ ਹਸਪੀਟਲ ਉਹ ਜਗ੍ਹਾ ਤੇ ਉਹਦੇ ਨਾਲ ਇੱਕ ਰੂਮ ਮੇਟ ਰਹਿ ਰਿਹਾ ਸੀ ਉਹ ਮੁਸਲਮਾਨ ਰਹਿ ਰਿਹਾ ਸੀ ਦਿੱਲੀ ਤੋਂ ਤਾਂ ਉਸਨੇ ਮੈਂ ਜਦੋਂ ਸੁਣਿਆ ਵੀ ਜਲਦੀ ਨਾਲ ਤੁਸੀਂ ਸੀਨੀਅਰ ਬਲਾਕ ਲੋ ਵਿਲੀਅਮ ਬਹੁਤ ਅੱਛੇ ਇਨਸਾਨ ਸੀ ਔਰ ਬਹੁਤ ਅੱਛੇ ਇਨਸਾਨਾਂ ਨਾਲ ਡਿਊਟੀ ਕਰਦੇ ਸਨ ਸੇਫਟੀ ਇੰਜੀਨੀਅਰ ਔਰ ਇੰਜੀਨੀਅਰ ਦੂਸਰੇ ਸਨ ਤੋਂ ਨੇ ਜਿਹੜਾ ਸਭ ਤੋਂ ਜ਼ਿਆਦਾ ਉਹਨਾਂ ਨੂੰ ਪਿਆਰ ਕਰਦਾ ਸੀ ਉਹ ਸ਼ਖਸ ਨੇ ਉਸਨੂੰ ਬਲਾਕ ਲੈ ਕੇ ਜਾਂਦਾ ਜਦੋਂ ਉਹ ਭਰਾ ਨੇ ਤੁਸੀਂ ਦੇਖਿਆ ਆਪਣੀ ਜ਼ਬਾਨ ਦੇ ਵਿੱਚ ਕਿ ਆ ਕਿ ਜਲਦੀ ਜਲਦੀ ਕਰੋ ਜਦੋਂ ਦੀ ਕੰਡੀਸ਼ਨ ਦੇਖੀ ਜਦੋਂ ਮੈਂ ਉਹਦੇ ਕੱਪੜੇ ਪਹਿਨ ਰਿਹਾ ਸੀ ਤੇ ਦੇਖਿਆ ਉਹਨੇ ਪੀਏ ਇੰਨੀ ਮੁਸ਼ਕਲ ਦੇ ਵਿੱਚ ਆ ਤੋਂ ਨੇ ਕਿਹਾ ਜਲਦੀ ਜਲਦੀ ਹਸਪੀਟਲ ਲੈ ਕੇ ਚੱਲੋ ਸਿੱਤੀ ਕਰਮਨ ਪੰਗਸ਼ਾਮ ਬ੍ਰਦਰ ਨੇ ਫਟ ਕੇ ਤੁਹਾਨੂੰ ਥੱਲੇ ਜਦੋਂ ਲਾਇਆ ਵਾ ਉਹਨੇ ਆਪਣੀ ਗੱਡੀ ਆਪਣੀ ਗੱਡੀ ਖੜੀ ਹੋ ਇੰਜੀਨੀਅਰ ਨੇ ਤੇ ਹਸਪੀਟਲ ਦੂਰ ਨਹੀਂ ਸੀ ਨਜ਼ਦੀਕੀ ਹਸਪੀਟਲ ਸੀ ਜਦੋਂ ਲੈ ਕੇ ਗਿਆ ਤੇ ਉਹਨਾਂ ਨੇ ਜਾ ਕੇ ਚੈੱਕ ਅਪ ਕੀਤਾ ਉਹਦਾ ਤਾਂ ਥੋੜੀ ਦੇਰ ਬਾਅਦ 10 ਮਿੰਟ ਦੇ ਅੰਦਰ ਅੰਦਰ ਉਹ ਜਿਹੜੀ ਲੇਡੀਜ਼ ਡਾਕਟਰ ਸੀ ਉਹਨਾਂ ਨੇ ਮਤਲਬ ਸਿਰਫ ਇਹ ਤਾਂ ਕਿ ਨਹੀਂ ਮਤਲਬ ਕਿ ਡੈੱਡ ਹੋ ਚੁੱਕੇ ਨੇ ਇੰਨੇ ਸਮੇਂ ਦੇ ਅੰਦਰ ਹੀ ਦੋ ਐਂਬੂਲੈਂਸ ਆ ਗਈਆਂ ਨੇ ਸਰਕਾਰੀ ਐਂਬੂਲੈਂਸ ਤੇ ਦਵਾਈ ਤੇ ਦੋਨਾਂ ਨੇ ਮਤਲਬ ਉਹ ਐਂਬੂਲੈਂਸ ਚ ਪਾਇਆ ਵਾ ਤੇ ਸਰਕਾਰੀ ਹਸਪੀਟਲ ਲਾ ਕੇ ਗਏ ਨੇ ਅੰਗੇ ਗਿਓ ਉਹਨਾਂ ਦੀ ਗੱਡੀ ਜਾ ਰਹੀ ਸੀ ਪਿੱਛੇ ਪਿੱਛੇ ਸਾਢੀ ਗੱਡੀ ਜਾ ਰਹੀ ਸੀ ਉਹਦੇ ਬਾਅਦ ਵਿੱਚ ਜਦੋਂ ਸੀ ਉਹ ਜਗ੍ਹਾ ਤੇ ਪਹੁੰਚਿਆ ਤਾਂ ਸਾਡੇ ਜਾਣ ਤੋਂ ਪਹਿਲਾਂ ਟ੍ਰੀਟਮੈਂਟ ਉਹਨਾਂ ਸ਼ੁਰੂ ਕਰਤਾ ਤਕਰੀਬਨ ਪੁਨਾ ਘੰਟੇ ਦੇ ਕਰੀਬ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਲੈਕਨ ਵਿਲੀਅਮ ਵਾਪਸ ਨਿਮਰਸ ਉਹ ਕਿਹੜੀ ਕੰਪਨੀ ਚ ਕੰਮ ਕਰਦਾ ਇਹ ਕੰਪਨੀ ਦਾ ਨਾਮ ਸਰ ਫਾਂਕੀ ਨਾ ਸੀ ਮੋਪਟਲ ਕੰਪਨੀ ਦਾ ਨਾਮ ਸੀ ਤੇ ਅੱਜ ਜਿਹੜੇ ਇੱਥੇ ਡੈੱਡ ਬੜੀ ਪਹੁੰਚੀ ਹੈ ਕੰਪਨੀ ਸਹਿਯੋਗ ਦਾ ਕਿਸ ਸੰਸਥਾ ਦਾ ਸਾਰੀ ਕੰਪਨੀ ਦੇ ਸੰਸਥਾ ਸਹਿਯੋਗ ਦੇ ਨਾਲ ਪਹੁੰਚੀ ਹੈ ਇਹ ਅੱਜ ਦਾ ਦਿਨ ਜਿਹੜਾ ਸਾਡੇ ਪਿੰਡ ਵਾਸਤੇ ਬਹੁਤ ਦੁੱਖਦਾਈ ਦਿਨ ਹੈ ਕਿਉਂਕਿ ਇੱਕ ਨੌਜਵਾਨ ਬੱਚਾ ਜਿਹਦੀ ਉਮਰ ਲਗਭਗ 23 ਸਾਲ ਸੀ 10 ਸਾਲ ਤੋਂ ਰੋਜੀ ਰੋਟੀ ਕਮਾਉਣ ਵਾਸਤੇ ਉਹ ਦੇਸ਼ ਗਿਆ ਸੀ ਇਸ ਤੋਂ 3 ਮਹੀਨੇ ਪਹਿਲਾਂ ਵੀ ਇੱਕ ਵਾਰੀ ਆ ਕੇ ਉਹ ਛੁੱਟੀ ਵੀ ਕੱਟ ਕੇ ਗਿਆ ਫੇਰ ਛੁੱਟੀ ਕੱਟ ਕੇ ਗਿਆ ਉੱਥੇ ਤੇ ਉੱਥੇ ਅਚਨਚੇਤ ਇਹਨੂੰ ਹਾਰਟ ਅਟੈਕ ਆ ਗਿਆ ਤੇ ਜਿਹਦੇ ਨਾਲ ਹਾਰਟ ਅਟੈਕ ਦੇ ਨਾਲ ਜਿਹੜੀ ਆ ਉਹ ਮੌਤ ਹੋ ਗਈ ਆ ਅੱਜੇ ਦੇ ਦੁਪਰਾਹ ਹਨ ਇਸ ਪਰਾਹ ਨੇ ਦੋ ਛੋਟੇ ਛੋਟੇ ਬੱਚੇ ਆ ਗਏ ਜੋ ਕਿ ਬਹੁਤ ਛੋਟੇ ਨੇ ਤੇ ਉਹ ਛੋਟੀਆਂ ਕਲਾਸਾਂ 'ਚ ਪੜ੍ਹ ਰਹੇ ਨੇ ਇਹ ਇੱਕ ਪਰਿਵਾਰ ਵਾਸਤੇ ਬਹੁਤ ਵੱਡਾ ਘਾਟੇ ਵਾਲੀ ਗੱਲ ਆ ਕਿ ਜਿਹੜੀ ਕੋਈ ਅਸਹਿਜ ਹੋ ਗਿਆ ਜੇ ਇਹਨਾਂ ਨੂੰ ਲਾਸਟ ਕਰ ਲੋ ਫਿਰ ਕਦੋਂ ਇਸੇ ਤੁਹਾਡੀ ਜਾਂ ਹੋਰ ਕਿਸੇ ਪਰਿਵਾਰ ਦੀ ਕਰ ਲਈਏ ਫਸਟ ਟਾਈਮ ਸਾਡੀ ਇਹਨਾਂ ਨੂੰ ਫਸਟ ਟਾਈਮ ਜਦੋਂ ਉਹਦੀ ਡੈਥ ਹੋ ਗਈ ਹੈ ਕਿ ਡੈਥ ਤੇ ਉਹਦੀ ਮਤਲਬ ਮੌਕਾ ਜੀ ਮਿਲਿਆ ਨਹਾ ਕੇ ਬਾਹਰ ਨਿਕਲਸੀ ਹੋ ਗਈ ਹੈ ਫਿਰ ਇਹਨਾਂ ਦੀ ਛੋਟੀ ਬਰਦਰ ਨੇ ਸਰ ਨੂੰ ਇਹਨਾਂ ਇੱਕ ਵੀ ਵੱਡਾ ਜੇਰ ਉਹਨਾਂ ਨੂੰ ਸਮੋ ਨੂੰ ਸੀ ਇਹਨਾਂ ਫਿਰ ਸਰ ਨੂੰ ਕੋਈ ਤੱਕੀ ਸਟ੍ਰੇਨ ਹੋ ਗਈ ਹੈ ਬਦਤੁਰ ਹੋ ਗਿਆ ਇਹਨਾਂ ਹਸਪੀਟਲ ਲੈ ਕੇ ਗਏ ਆ ਇਹ ਲਾਖਣਵੀ ਉਹਨਾਂ ਨੇ ਮਿਸਤਕ ਰਾਰ ਜਿਹੜਾ ਵੀਰਤਾ